अब तो अधिकारी आ गए, अब तो जोक नहीं सुना पाएंगे।
Water bottle.
Water bottle भी उनसे बरामद।
ਉਹ ਚਲੋ ਇਨਵੈਸਟੀਗੇਸ਼ਨ ਦਾ ਪਾਰਟ ਹੈ, ਲੇਕਿਨ ਹਜੇ ਤੱਕ ਕੁਝ
ਨਹੀਂ, ਹਜੇ ਤੱਕ ਐਸਾ ਨਹੀਂ। Teams are working day in day out. CCTV ਵੀ ਹੈਗੀ, ਟੈਕਨੀਕਲ ਲੀਡਸ ਵੀ ਹੈਗੀ, ਹਿਊਮਨ ਇੰਟੈਲੀਜੈਂਸ ਵੀ ਹੈਗੀ, we'll be able to crack it.
Bare faced also ਨਾ, ਉਹਨੇ ਪਹਿਲਾਂ ਰੁਮਾਲ ਲਗਾ ਕੇ ਗਿਆ ਸੀਗਾ, ਬਟ ਲੇਟਰ ਔਨ ਜਿਸ ਦਿਨ ਵਾਰਦਾਤ ਦਿੱਤੀ ਹੈ, ਉਹ is clearly captured in the
ਕੋਈ ਦੇਖੋ, ਇਹ ਕ੍ਰਾਈਮ ਦਾ ਉਸੂਲ ਹੈ ਕਿ ਕ੍ਰਿਮੀਨਲ ਕੋਈ ਨਾ ਕੋਈ ਗਲਤੀ ਜ਼ਰੂਰ ਕਰਦਾ। ਇੱਕ ਮੋਹਾਲੀ ਪੁਲਿਸ ਦੀ ਟੀਮ ਵੱਲੋਂ ਜਿਹੜੀ ਹੈ ਬੜੀ ਇੱਕ ਕਾਮਯਾਬੀ ਹਾਸਿਲ ਕੀਤੀ ਗਈ, ਜਿਸ ਦੇ ਵਿੱਚ ਗੈਂਗਸਟਰ ਲਖਵੀਰ ਲੰਡਾ ਦੇ ਕੁਝ ਐਸੋਸੀਏਟ ਜਿਹੜੇ ਹੈਗੇ ਉਹ ਗ੍ਰਿਫਤਾਰ ਕੀਤੇ, ਜਿਨ੍ਹਾਂ ਨੇ ਵੱਖ-ਵੱਖ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀਗਾ। ਇਹਦੀ ਇਹ ਜਿਹੜੀ ਧਰਪਕੜ ਦੀ ਸ਼ੁਰੂਆਤ ਇਸ ਤਰੀਕੇ ਨਾਲ ਹੋਈ ਕਿ ਸਾਡੇ ਮੋਹਾਲੀ ਦੇ ਵਿੱਚ 8/1/25 ਦੀ ਰਾਤ ਨੂੰ ਅਰਲੀ ਮਾਰਨਿੰਗ ਜਿਹੜਾ ਹੈਗਾ ਉਹ ਇੱਕ ਦੋ ਵਿਅਕਤੀ ਆਪਣੀ ਗੱਡੀ ਤੇ ਪਟਿਆਲੇ ਤੋਂ ਆ ਰਹੇ ਸੀਗੇ। ਉਹਨਾਂ ਦੀ ਗੱਡੀ ਤੇ ਅਟੈਕ ਕੀਤਾ। ਤਿੰਨ ਮੁੰਡੇ ਸੀਗੇ ਮੋਟਰਸਾਈਕਲ ਤੇ ਜਿਨ੍ਹਾਂ ਨੇ ਹਮਲਾ ਕੀਤਾ, ਇਹਨਾਂ ਤੇ ਗੋਲੀਆਂ ਚਲਾਈ। ਸੋ ਇੱਕ ਮੁੰਡੇ ਦੇ ਮੋਢੇ ਤੇ ਗੋਲੀ ਵੱਜੀ, ਇੱਕ ਦੀ ਪਿੱਠ ਦੇ ਵਿੱਚ ਵੱਜੀ। ਬਾਅਦ 'ਚ ਉਹ ਦਾਖਲ ਰਹੇ ਹਸਪਤਾਲ ਦੇ ਵਿੱਚ, ਲੇਕਿਨ ਉਹ ਹੁਣ ਸੁਰੱਖਿਅਤ ਹੈਗੇ। ਸੋ ਜਦੋਂ ਅਸੀਂ ਇਹਨੂੰ ਟਰੇਸ ਕਰਨ ਲਈ ਸਾਡੀ ਟੀਮਸ ਜਿਹੜੀ ਹੈਗੀ SPD, SP City, DSP D, DSP City 2, incharge CIA, ਇਹਨਾਂ ਦੀ ਟੀਮਾਂ ਜਿਹੜੀ ਹੈਗੀ, ਵੱਖ-ਵੱਖ ਟੀਮਾਂ ਇਸ ਕੰਮ ਤੇ ਲੱਗ ਗਈ। ਤੋਂ ਫਿਰ ਬਾਅਦ ਦੇ ਵਿੱਚ ਜਿਹੜੇ ਹੈਗੇ ਇਸ ਮੋਡਿਊਲ ਦੇ ਦੋ ਵਿਅਕਤੀ ਹੁਣ ਤੱਕ ਅਸੀਂ ਗ੍ਰਿਫਤਾਰ ਕਰਨ 'ਚ ਕਾਮਯਾਬ ਹੋ ਗਏ, ਜਿਨ੍ਹਾਂ ਨੇ ਇੱਥੇ ਫਾਇਰਿੰਗ ਕੀਤੀ ਸੀਗੀ। ਸੋ ਇਹਨਾਂ ਦੇ ਨਾਮ ਹੈਗੇ, ਇੱਕ ਹੈਗਾ ਅਵਤਾਰ ਸਿੰਘ ਉਰਫ ਵਿੱਕੀ, ਇਹ ਹੈਗਾ ਥਾਣਾ ਗੋਇੰਦਵਾਲ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈਗਾ, ਉਮਰ ਇਹਦੀ 21 ਸਾਲ ਹੈਗੀ ਹੈ, 12ਵੀਂ ਪਾਸ ਹੈਗਾ। ਦੂਜਾ ਦੋਸ਼ੀ ਜਿਹੜਾ ਹੈਗਾ ਅਮਰਵੀਰ ਸਿੰਘ, ਇਹ ਵੀ ਤਰਨਤਾਰਨ ਦਾ ਰਹਿਣ ਵਾਲਾ ਹੈਗਾ, ਖਡੂਰ ਸਾਹਿਬ ਦਾ, ਇਹਦੀ ਉਮਰ 20 ਸਾਲ ਹੈਗੀ, 11ਵੀਂ ਪਾਸ ਹੈਗਾ। ਤੀਜਾ ਸਾਥੀ ਇਹਨਾਂ ਦਾ ਅਨਮੋਲ ਸਿੰਘ, ਉਹਦੀ ਹਲੇ ਗ੍ਰਿਫਤਾਰੀ ਬਾਕੀ ਹੈ, ਜਿਹੜੇ ਕਿ ਮੋਹਾਲੀ ਇਨਸੀਡੈਂਟ ਦੇ ਵਿੱਚ ਸ਼ਾਮਿਲ ਸੀਗੇ। ਇਹਨਾਂ ਤੋਂ ਰਿਕਵਰੀ, ਹੁਣ ਤੱਕ ਦੀ ਰਿਕਵਰੀ ਦੇ ਵਿੱਚ ਤਿੰਨ ਪਿਸਟਲ ਬਰਾਮਦ ਕੀਤੇ ਗਏ ਹੈ 32 ਬੋਰ ਦੇ, 9 ਜਿੰਦਾ ਰਾਉਂਡ, ਇੱਕ ਦੇਸੀ ਪਿਸਟਲ 32 ਬੋਰ ਦਾ ਸਮੇਤ ਦੋ ਕਾਰਤੂਸ, ਇੱਕ ਦੇਸੀ ਪਿਸਟਲ 315 ਬੋਰ ਦਾ ਸਮੇਤ ਦੋ ਕਾਰਤੂਸ। ਅੱਛਾ, ਇਸ ਤੋਂ ਬਾਅਦ ਜਿਹੜੀ ਰਿਕਵਰੀ ਹੋਈ ਹੈ, ਜਿਹੜੀ ਇਹਨਾਂ ਦੀ ਸਟੋਰੀ ਇਸ ਤਰੀਕੇ ਨਾਲ ਹੈਗੀ ਕਿ ਪਹਿਲਾਂ ਇਹਨਾਂ ਨੇ ਜਿਹੜੇ ਹੈਗੇ ਗੈਂਗਸਟਰ ਲੰਡਾ ਦੇ ਕਹੇ ਤੇ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਲਈ ਗੱਡੀ ਖੋਹਣੀ ਸੀਗੀ। ਉਸ ਗੱਡੀ ਨੂੰ ਖੋਹਣ ਲਈ ਸਭ ਤੋਂ ਪਹਿਲਾਂ ਇਹ ਪਟਿਆਲੇ ਦੇ ਵਿੱਚ ਇਹਨਾਂ ਨੇ ਜਾ ਕੇ ਫਾਇਰਿੰਗ ਕੀਤੀ। ਫਾਇਰਿੰਗ ਕਰਕੇ ਇੱਕ ਵਿਅਕਤੀ ਤੋਂ ਸਪਲੈਂਡਰ ਗੱਡੀ ਖੋਹੀ।
ਉਹ ਸਪਲੈਂਡਰ ਗੱਡੀ ਖੋਹਣ ਦਾ ਪਰਚਾ ਸ਼ੰਭੂ ਥਾਣੇ ਵਿੱਚ ਦਰਜ ਹੈ। ਉਸ ਤੋਂ ਬਾਅਦ ਉਹ ਜਿਹੜੀ ਖੋਈ ਹੋਈ ਸਪਲੈਂਡਰ ਗੱਡੀ ਸੀਗੀ, ਉਸ ਗੱਡੀ ਤੇ ਇਹ ਲੋਕ ਮੋਹਾਲੀ ਆਏ। ਜਦੋਂ ਮੋਹਾਲੀ ਇਹਨਾਂ ਨੇ ਸਨੈਚਿੰਗ ਦੀ ਅਟੈਂਪਟ ਕੀਤੀ, ਜੋ ਕਿ ਫੇਲ ਹੋ ਗਈ, ਉਸ ਤੋਂ ਬਾਅਦ ਇਹ ਉਹਨਾਂ ਬੰਦਿਆਂ ਤੇ ਫਾਇਰਿੰਗ ਕਰਕੇ ਗਾਂਹ ਨੂੰ ਚਲੇ ਗਏ। ਫਿਰ ਜਾ ਕੇ ਇਹਨਾਂ ਨੇ ਲੁਧਿਆਣਾ ਜਿਹੜਾ ਹੈਗਾ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਜਦੋਂ ਪੁਲਿਸ ਇਹਨਾਂ ਦੇ ਪਿੱਛੇ ਪਈ ਸੀਗੀ ਇੱਥੋਂ। ਫਿਰ ਲੁਧਿਆਣਾ ਵੱਲ ਸਾਹਨੇਵਾਲ ਅਰਲੀ ਮਾਰਨਿੰਗ ਇੱਥੋਂ ਜਾ ਕੇ 2-3 ਘੰਟੇ ਬਾਅਦ ਇਹਨਾਂ ਨੇ ਉੱਥੇ ਵਾਰਦਾਤ ਨੂੰ ਅੰਜਾਮ ਦਿੱਤਾ। ਉੱਥੋਂ ਇੱਕ ਕਿਸੇ ਵਪਾਰੀ ਤੋਂ ਬਰੇਜ਼ਾ ਗੱਡੀ ਖੋਹ ਲਈ, ਉਹ ਬਰੇਜ਼ਾ ਗੱਡੀ ਖੋਹ ਕੇ ਲੈ ਗਏ ਗਾਂਹ। ਫਿਰ ਜਿਹਦੇ ਵਿੱਚ ਜਿਸ ਸੰਬੰਧੀ ਥਾਣਾ ਸਾਹਨੇਵਾਲ ਲੁਧਿਆਣੇ ਦੇ ਵਿੱਚ ਪਰਚਾ ਦਰਜ ਹੈ। ਉਸ ਤੋਂ ਬਾਅਦ ਇਹਨਾਂ ਨੇ ਜਾ ਕੇ ਹੁਸ਼ਿਆਰਪੁਰ ਦੇ ਵਿੱਚ ਗੈਂਗਸਟਰ ਦੇ ਕਹੇ ਤੇ ਕਿਸੇ ਜਗ੍ਹਾ ਜਾ ਕੇ ਇਹਨਾਂ ਨੇ ਫਾਇਰਿੰਗ ਕੀਤੀ, ਹਵਾਈ ਫਾਇਰ ਕੀਤੇ। ਸੋ ਉਸ ਦੇ ਸੰਬੰਧ ਦੇ ਵਿੱਚ ਵੀ ਹੁਸ਼ਿਆਰਪੁਰ ਦੇ ਵਿੱਚ ਮੁਕੱਦਮਾ ਦਰਜ ਹੈ। ਇਹ ਵੱਖ-ਵੱਖ ਕੇਸਾਂ ਦੇ ਵਿੱਚ ਪਹਿਲਾਂ ਵੀ ਲੋੜੀਂਦੇ ਹੈਗੇ। ਇੱਕ ਮੁਕੱਦਮਾ ਇਹਨਾਂ ਤੇ ਆਰਮਸ ਐਕਟ ਦਾ 12ਵੇਂ ਮਹੀਨੇ ਦਾ ਪਿਛਲੇ ਸਾਲ ਦਾ ਦਸੰਬਰ 24 ਦਾ ਦਰਜ ਹੈ, ਥਾਣਾ ਗੋਇੰਦਵਾਲ ਸਾਹਿਬ ਤਰਨਤਾਰਨ। ਇੱਕ ਮੁਕੱਦਮਾ ਇਹਨਾਂ ਤੇ ਕਰਤਾਰਪੁਰ ਜਲੰਧਰ ਰੂਰਲ ਦੇ ਵਿੱਚ ਵੀ ਦਰਜ ਹੈ, ਜਿਹੜੀ ਕਿ ਇਹਨਾਂ ਨੇ ਸਨੈਚਿੰਗ ਵਗੈਰਾ ਕੀਤੀ ਸੀਗੀ ਗੱਡੀ ਦੀ। ਸੋ ਇਹ ਜਿਹੜਾ ਹੈਗਾ ਇੱਕ ਗੈਂਗਸਟਰ ਦੇ ਨਾਲ ਲਖਵੀਰ ਸਿੰਘ ਲੰਡਾ ਤੇ ਗੁਰਦੇਵ ਸਿੰਘ ਉਰਫ ਜੱਸਲ ਉਰਫ ਜੈਸਲ, ਇਹ ਦੋ ਜਿਹੜੇ ਗੈਂਗਸਟਰ ਹੈਗੇ, ਉਹਨਾਂ ਦੇ ਨਾਲ ਇਹ ਸੰਪਰਕ ਦੇ ਵਿੱਚ ਹੈਗੇ, ਉਹਨਾਂ ਦੇ ਗਰਾਊਂਡ ਲੈਵਲ ਦੇ ਐਸੋਸੀਏਟਸ ਹੈਗੇ। ਸੋ ਇੰਨੀ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਹੈ। ਸੋ ਮੈਂ ਇਹਨਾਂ ਦੀ ਜਿਹੜੀ ਸੀਆਈਏ ਦੀ ਟੀਮ ਤੇ ਸਾਡੇ ਐਸਪੀ ਸਿਟੀ ਦੀ ਟੀਮ, ਇਹਨਾਂ ਨੇ ਕਾਫੀ ਐਫਰਟਸ ਕਰਕੇ, ਕਾਫੀ ਮਿਹਨਤ ਕਰਕੇ ਜਿਹੜਾ ਪੂਰਾ ਇਹਨਾਂ ਦੇ ਗਰਾਊਂਡ ਐਸੋਸੀਏਟਸ ਹੈ, ਇਹਨਾਂ ਨੂੰ ਫੜਿਆ, ਇਸ ਗੈਂਗ ਦਾ ਜਿਹੜਾ ਭੰਡਾਫੋੜ ਕੀਤਾ।
सर, ये किस कहाँ इनका मोटिव क्या था, कहाँ जाना चाहते, क्या क्राइम का टारगेट मिला हुआ था इनको?
ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਸਾਹਮਣੇ ਹੈ ਕਿ ਜਿਹੜੀ ਇਹਨਾਂ ਨੇ ਹੁਸ਼ਿਆਰਪੁਰ ਦੇ ਵਿੱਚ ਉਹ ਫਾਇਰਿੰਗ ਕੀਤੀ ਹੈ, ਉਹਦੇ ਲਈ ਇਹ ਕੋਈ ਸਨੈਚਿੰਗ ਕਰਕੇ ਗੱਡੀ ਜਿਹੜੀ ਹੈ ਇਹਨਾਂ ਦਾ ਖੋਹਣ ਦਾ ਸੀਗਾ। ਬਾਕੀ ਪੁੱਛਗਿੱਛ ਦੌਰਾਨ ਦੇਖਾਂਗੇ ਹੋਰ ਵੀ ਕੋਈ ਇਹਨਾਂ ਨੂੰ ਟਾਰਗੇਟ ਵਗੈਰਾ ਮਿਲੇ ਸੀ ਕਿ ਨਹੀਂ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਆਇਆ ਕਿ ਲੰਡਾ ਤੇ ਜੱਸਲ ਦੇ ਨਾਲ ਸਿੱਧਾ ਸੰਪਰਕ ਸੀਗੇ ਜਾਂ ਫਿਰ ਅੱਗੇ ਤੋਂ ਅੱਗੇ ਕਿਸੇ ਦੇ ਨਾਲ ਹੁਣ ਤੱਕ ਦੀ ਜਿਹੜੀ ਸੰਪਰਕ ਅਵਤਾਰ ਸਿੰਘ ਮੇਨ ਹੈ, ਅਮਰਵੀਰ ਹੈ ਜਾਂ ਫਿਰ ਅਨਮੋਲ ਸਿੰਘ ਹੈ ਸਰ?
और सर, किसका संपर्क था सीधा?
ਜਿਹੜੀ ਐਗਜ਼ੈਕਟ ਡਿਟੇਲਸ ਹੈਗੀ, ਡਿਊਰਿੰਗ ਇਨਵੈਸਟੀਗੇਸ਼ਨ ਮੋਬਾਈਲ ਦੀ ਫੋਰੈਂਸਿਕ ਜਾਂਚ ਉਹਨਾਂ ਤੋਂ ਸਾਹਮਣੇ ਆਏਗੀ। ਜਿਹੜੀ ਪ੍ਰਾਥਮਿਕ ਹੈਗੀ, ਦੋਨਾਂ ਗੈਂਗਸਟਰਸ ਦੇ ਨਾਲ ਇਹ ਸੰਪਰਕ ਦੇ ਵਿੱਚ ਸੀ।
ਸਰ, ਲੋਕਲ ਇਨਵੋਲਵਮੈਂਟ ਹਜੇ ਕੋਈ ਸਾਹਮਣੇ ਆਈ ਹੈ ਮੋਹਾਲੀ ਦੀ ਜਾਂ ਫਿਰ ਸਿੱਧਾ ਪਟਿਆਲਾ ਤੋਂ ਇਹਨੇ ਮੋਹਾਲੀ ਵਾਰਦਾਤ ਨੂੰ ਅੰਜਾਮ ਦੇ ਕੇ ਅੱਗੇ ਭੱਜਣਾ ਸੀਗਾ?
ਹਜੇ ਤੱਕ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਨਹੀਂ ਆਈ, ਕਿਉਂਕਿ ਸ਼ੰਭੂ ਤੋਂ ਆਏ ਸੀਗੇ, ਮੋਹਾਲੀ ਵਾਰਦਾਤ ਅਟੈਂਪਟ ਕੀਤੀ, ਖੋਹ ਦੀ ਗੋਲੀਬਾਰੀ ਕੀਤੀ, ਫਿਰ ਪਟਿਆਲੇ, ਸੌਰੀ, ਲੁਧਿਆਣੇ ਚਲੇ ਗਏ, ਉੱਥੋਂ ਗੱਡੀ ਖੋਹ ਕੇ ਹੁਸ਼ਿਆਰਪੁਰ ਵਾਰਦਾਤ ਕੀਤੀ।
ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਆਇਆ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ, ਕੋਈ ਟਾਰਗੇਟ ਤੇ ਸੀਗਾ XYZ?
ਜਿਹੜਾ ਇਹਨਾਂ ਨੇ ਹੁਸ਼ਿਆਰਪੁਰ ਫਾਇਰਿੰਗ ਕੀਤੀ ਹੈ, ਉਹਦੀ ਜਿਹੜੀ ਹੈਗੀ ਹੈ ਉਹ ਡਿਟੇਲ ਅਸੀਂ ਦੇਖ ਰਹੇ ਹਾਂ। ਹੋ ਸਕਦਾ ਕਿਸੇ ਪਾਰਟਿਕੂਲਰ ਟਾਰਗੇਟ ਨੂੰ ਲੈ ਕੇ ਕੀਤੀ ਹੋਵੇ ਜਾਂ ਜੋ ਵੀ ਚੀਜ਼ ਹੈ ਉਹ ਡਿਊਰਿੰਗ ਇਨਵੈਸਟੀਗੇਸ਼ਨ ਸਾਹਮਣੇ ਆਏਗੀ।
ਸਰ, ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਆਈ ਹੈ, ਜਿਹੜੇ ਵੈਪਨਸ ਨੇ ਇਹ ਕਿੱਥੋਂ ਮੁਹੱਈਆ ਕਰਾਏ, ਕਿੱਥੋਂ ਆਏ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਇਨੀਸ਼ੀਅਲੀ?
ਪ੍ਰਾਇਮਰੀ ਤਫਤੀਸ਼ ਦੇ ਵਿੱਚ ਇਹ ਕਹਿ ਰਹੇ ਕਿ ਮੱਧ ਪ੍ਰਦੇਸ਼ ਤੋਂ ਇਹਨਾਂ ਨੇ ਵੈਪਨਸ ਪ੍ਰੋਕਿਉਰ ਕੀਤੇ ਹੈ।
ਪਰ ਬਾਕੀ ਵੈਪਨਸ ਇਹਨਾਂ ਨੇ ਐਗਜ਼ੈਕਟ ਕਿਸ ਥਾਂ ਦੇ ਵਿੱਚ ਲਏ ਹੈ, ਕੋਈ ਇਹਨਾਂ ਤੋਂ ਕੋਈ ਹੋਰ ਗੈਂਗ ਦੇ ਮੈਂਬਰ ਹੈਗੇ ਜਿਹੜੇ ਵੈਪਨ ਪ੍ਰੋਵਾਈਡ ਕਰਦੇ ਸੀਗੇ ਜਾਂ ਆਪ ਜਾ ਕੇ ਲੈ ਕੇ ਆਏ ਹੈ, ਉਹ ਸਾਰੀ ਚੀਜ਼ਾਂ ਅਸੀਂ ਐਗਜ਼ਾਮਿਨ ਕਰ ਰਹੇ ਹਾਂ।
ਸਰ, ਇਹਨਾਂ ਦਾ ਪ੍ਰੋਫਾਈਲ ਕੀ ਹੈ ਅਵਤਾਰ ਸਿੰਘ ਦਾ, ਅਮਰਵੀਰ ਦਾ ਤੇ ਅਨਮੋਲ, ਇਹਨਾਂ ਦੀ ਕਿਉਂਕਿ ਏਜ ਬਹੁਤ ਛੋਟੀ ਹੈ, 21 ਸਾਲ, 20 ਸਾਲ, ਤੇ ਇਹ ਇਹਨਾਂ ਦਾ ਵੈਸੇ ਪ੍ਰੋਫਾਈਲ ਕੀ ਹੈ?
लेकिन सर, एज बहुत छोटी है, 21 22 साल।
ਸਟੱਡੀ ਕਰ ਰਹੇ ਹੈ ਜਾਂ ਫਿਰ ਕਿਸ ਤਰ੍ਹਾਂ ਦਾ ਬੈਕਗ੍ਰਾਉਂਡ?
फैमिली बैकग्राउंड क्या है सर?
ਇਹਨਾਂ ਦੀ ਜੀ ਪ੍ਰੋਫਾਈਲ ਤਾਂ ਇਹਨਾਂ ਦੇ ਪੇਰੈਂਟਸ ਜਿਹੜੇ ਹੈਗੇ ਫਾਰਮਰ ਹੈਗੇ ਹੈ। ਇੱਕ ਦੇ ਘਰੇ 3 ਕਿੱਲੇ ਪੈਲੀ ਹੈਗੀ ਹੈ, ਉਹਦੇ ਤਿੰਨ ਸਿਸਟਰਸ ਹੈਗੀ। ਦੂਜਾ ਜੋ ਹੈਗਾ ਵਿਅਕਤੀ, ਉਹਦੇ 5 ਕਿੱਲੇ ਪੈਲੀ ਹੈਗੀ, ਉਹਦਾ ਭਰਾ ਫੋਰਨ ਦੇ ਵਿੱਚ ਕੰਮ ਕਰਦਾ ਹੈ, ਟਰੱਕ ਡਰਾਈਵਰੀ ਵਗੈਰਾ ਕਰਦਾ ਹੈ। ਪਰਿਵਾਰ ਮਿਹਨਤਕਸ਼ ਪਰਿਵਾਰ ਹੈਗੇ ਹੈ। ਇਹ ਕੁਝ ਬੱਚੇ ਜਿਹੜੇ ਹੈਗੇ ਉਹ ਇਸ ਤਰੀਕੇ ਦੇ ਗਲਤ ਰਾਹ 'ਤੇ ਚਲੇ ਜਾਂਦੇ, ਗੁੰਮਰਾਹ ਹੋ ਜਾਂਦੇ ਹੈ। ਸੋ ਸਾਡਾ ਇਹ ਵੀ ਮਕਸਦ ਹੁੰਦਾ ਹੈ ਕਿ ਅਸੀਂ ਉਹਨਾਂ ਨੂੰ ਕਾਉਂਸਲ ਕਰੀਏ, ਇਹਨਾਂ ਨੂੰ ਧਰਪਕੜ ਦੇ ਨਾਲ ਨਾਲ ਕਾਉਂਸਲ ਕਰਕੇ ਇਹਨਾਂ ਨੂੰ ਸਹੀ ਰਾਹ 'ਤੇ ਵੀ ਲੈ ਕੇ ਆਈਏ।
सर, ये उनके टच में कैसे आए हैं, ये जो गैंगस्टर लंडा है?
ਕੋਈ ਲਾਲਚ ਦਿੰਦੇ ਸੀ ਸਰ ਜਾਂ ਕਿਸ ਤਰ੍ਹਾਂ?
क्योंकि बहुत छोटी उम्र है सर, किसके टच में कैसे आए उनके?
ਦੇਖੋ, ਪ੍ਰਾਇਮਰੀ ਮੋਟਿਵ ਜਿਹੜਾ ਹੁਣ ਤੱਕ ਸਾਹਮਣੇ ਹੈ ਉਹ ਤਾਂ ਮੋਨੇਟਰੀ ਹੀ ਹੁੰਦਾ, ਬਟ ਐਗਜ਼ੈਕਟਲੀ ਜਿਹੜਾ ਹੈਗਾ ਇਹਨਾਂ ਦੇ ਜਿਹੜੀ ਫੋਰੈਂਸਿਕ ਐਗਜ਼ਾਮੀਨੇਸ਼ਨ ਹੋਏਗੀ ਔਰ ਇਨਵੈਸਟੀਗੇਸ਼ਨ ਹੋਏਗੀ, ਉਹ ਤੋਂ ਕਲੀਅਰ ਹੋਏਗਾ ਕਿ whether there is some other motive also.
From where they were arrested?
That will be part of the press note.
उसमें है वो।
Sir, ਇਹ ਜਿਹੜੀ ਗੱਡੀਆਂ ਜਿਹੜੀ ਲੁੱਟ ਕਰਦੇ ਸੀ, ਇਹਨਾਂ ਨੇ ਅੱਗੇ ਵਾਰਦਾਤਾਂ ਨੂੰ ਅੰਜਾਮ, ਕਿਉਂਕਿ ਤੁਸੀਂ ਕਿਹਾ ਕਿ ਲੰਡੇ ਦੇ ਕਹਿਣ ਤੇ ਇਹਨਾਂ ਨੇ ਗੱਡੀਆਂ ਜਿਹੜੀ ਹੈ ਲੁੱਟੀਆਂ, ਸਨੈਚਿੰਗ ਕੀਤੀ ਹੈ, ਇਹਨਾਂ ਨੇ ਅੱਗੇ ਕਰਨਾ ਕੀ ਸੀ? ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਜਾਂ ਫਿਰ ਕਿਸ ਤਰ੍ਹਾਂ ਦੀ ਇਹਨਾਂ ਦੀ ਮੋਟਿਵ?
ਦੇਖੋ ਜੀ, ਇੱਕ ਤਾਂ ਵਾਰਦਾਤ ਅੰਜਾਮ ਇਹਨਾਂ ਨੇ ਦਿੱਤੀ ਹੈਗੀ, ਜਿਹੜੀ ਪਹਿਲਾਂ ਮੋਟਰਸਾਈਕਲ ਖੋਈ ਸੀਗੀ, ਉਹ ਖੋਈ ਮੋਟਰਸਾਈਕਲ ਤੋਂ ਪਹਿਲਾਂ ਤਾਂ ਮੋਟਰਸਾਈਕਲ ਖੋਹਣਾ ਇੱਕ ਵਾਰਦਾਤ ਸੀਗੀ, ਉੱਥੇ ਫਾਇਰਿੰਗ ਕਰਕੇ ਖੋਈ ਹੈ। ਦੂਜੀ ਵਾਰਦਾਤ ਇਹਨਾਂ ਨੇ ਉਹ ਕੀਤੀ, ਖੋਈ ਮੋਟਰਸਾਈਕਲ ਤੇ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ, ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ, ਦੋ ਬੰਦਿਆਂ ਦੇ ਗੋਲੀ ਮਾਰੀ। ਤੀਜੀ ਵਾਰਦਾਤ ਇਹਨਾਂ ਨੇ ਉੱਥੇ ਦਿੱਤੀ ਜਦੋਂ ਕਿ ਗੱਡੀ ਸਨੈਚ ਕੀਤੀ। ਗੱਡੀ ਸਨੈਚ ਤੋਂ ਬਾਅਦ ਚੌਥੀ ਵਾਰਦਾਤ ਨੂੰ ਅੰਜਾਮ ਦਿੱਤਾ ਕਿ ਹੁਸ਼ਿਆਰਪੁਰ ਦੇ ਵਿੱਚ ਫਾਇਰਿੰਗ ਕੀਤੀ। So it is their modus operandi ਕਿ ਇਹ ਗੱਡੀ ਖੋਹ ਕੇ ਵਾਰਦਾਤਾਂ ਕਰੀ ਜਾ ਰਹੇ।
सर, एक गोइंदवाल का।